ਬੰਦਾ ਦੁਨੀਆ ਦੇ ਨਾਲ ਜ਼ਿਆਦਾ ਪਖੰਡ ਕਰੇ ਨਾ, ਤੇ ਰੱਬ ਉਹਨੂੰ ਪਖੰਡਾਂ ਦੀਆਂ ਕਰਤੂਤਾਂ ਵਿਖਾਉਂਦਾ ਹੁੰਦਾ ਨਿਖਾਰ ਨਿਖਾਰ ਕੇ। ਜਿਹੜਾ ਕਰਦਾ ਪਖੰਡ ਉਹਨੂੰ ਮਿਲੇ ਪੂਰਾ ਦੰਡ, ਜਿਹੜਾ ਕਰਦਾ ਪਖੰਡ ਉਹਨੂੰ ਮਿਲੇ ਪੂਰਾ ਦੰਡ, ਰੱਬ ਕਰੇ ਉਹਦੀ ਝੰਡ ਸੱਟਾਂ ਮਾਰ ਮਾਰ ਕੇ। ਵਿਖਾਉਂਦਾ ਕਰਤੂਤਾਂ ਰੱਬ ਹੈ ਨਿਖਾਰ ਕੇ, ਵਿਖਾਉਂਦਾ ਕਰਤੂਤਾਂ ਰੱਬ ਹੈ ਨਿਖਾਰ ਕੇ। ਗੁੱਡੀ ਅਰਸ਼ਾਂ ਚ ਚੜੀ ਸੋਭਾ ਹੋਣ ਲੱਗੀ ਬੜੀ, ਗੁੱਡੀ ਅਰਸ਼ਾਂ ਚ ਚੜੀ ਸੋਭਾ ਹੋਣ ਲੱਗੀ ਬੜੀ, ਤੂੰ ਵਿਖਾਉਣ ਲੱਗਾ ਤੜੀ ਤੈਨੂੰ ਮਾਰ ਜਾਊਗੀ। ਗੋਤੇ ਖਾਂਦੀ ਗੁੱਡੀ ਤੇਰੀ ਥੱਲੇ ਆਊਗੀ, ਉਹ ਗੋਤੇ ਖਾਂਦੀ ਗੁੱਡੀ ਤੇਰੀ ਥੱਲੇ ਆਊਗੀ। ਰਹੀਏ ਰੱਬ ਕੋਲੋਂ ਡਰ, ਮਾਣ ਆਈਆਂ ਨਾ ਤੂੰ ਕਰ, ਰਹੀਏ ਰੱਬ ਕੋਲੋਂ ਡਰ, ਮਾਣ ਆਈਆਂ ਨਾ ਤੂੰ ਕਰ, ਇੱਕ ਦਿਨ ਜਾਣਾ ਮਾਰ ਸਵਾਸਾਂ ਨੂੰ ਗੁਜ਼ਾਰ ਕੇ। ਤੁਰ ਜੇਗਾ ਜ਼ਿੰਦਗੀ ਦੀ ਬਾਜੀ ਹਾਰ ਕੇ, ਉਹ ਤੁਰ ਜੇਗਾ ਜ਼ਿੰਦਗੀ ਦੀ ਬਾਜੀ ਹਾਰ ਕੇ। ਇਨਸਾਨੀਅਤ ਭੁੱਲ ਕਰ ਬੈਠਾ ਦੀਵਾ ਗੁੱਲ, ਇਨਸਾਨੀਅਤ ਭੁੱਲ ਕਰ ਬੈਠਾ ਦੀਵਾ ਗੁੱਲ, ਕੌਡੀ ਪਿਆ ਨਹੀਂ ਮੁੱਲ ਦੱਸ ਕੀ ਖੱਟਿਆ। ਜੈਲੀ ਦੌਲਤਪੁਰੀਆ ਕਹਿੰਦਾ ਗਿਆ ਪੱਟਿਆ, ਜੈਲੀ ਦੌਲਤਪੁਰੀਆ ਕਹਿੰਦਾ ਗਿਆ ਪੱਟਿਆ, ਜੈਲੀ ਦੌਲਤਪੁਰੀਆ ਕਹਿੰਦਾ ਗਿਆ ਪੱਟਿਆ।